ਦੋਸਤੋ, ਦੁਨੀਆ ਦਾ ਪਹਿਲਾ ਸਿੱਖ ਪਹਿਲਵਾਨ ਰੁਸਤਮੇ ਹਿੰਦ ਮਹਾਬਲੀ ਕਿੱਕਰ ਸਿੰਘ, ਜਿਸ ਦੇ ਬਰਾਬਰ ਦੇ ਜੋੜ ਦਾ ਪਹਿਲਵਾਨ ਪੂਰੀ ਦੁਨੀਆ ਉੱਤੇ ਕੋਈ ਵੀ ਨਹੀਂ ਸੀ ਤੇ ਨਾ ਹੀ ਉਸ ਤੋਂ ਬਾਅਦ ਕੋਈ ਹੋਇਆ। ਸਰੀਰ ਪੱਖੋਂ ਦਿਓ ਕੱਦ ਦੇ ਪਹਿਲਵਾਨ ਕਿੱਕਰ ਸਿੰਘ ਦੇ ਨਾਮ ਦੇ ਚਰਚੇ ਸੱਤ ਸਮੁੰਦਰੋਂ ਪਾਰ ਤੱਕ ਹੁੰਦੇ ਸਨ। ਕਿੱਕਰ ਸਿੰਘ ਦੇ ਨਾਮ ਤੋਂ ਹੀ ਕਹਾਵਤ ਬਣੀ ਹੈ ਕਿ ਜੋ ਅੱਜ ਵੀ ਪੰਜਾਬ ਵਿੱਚ ਆਪਾਂ ਨੂੰ ਅਕਸਰ ਸੁਣਨ ਨੂੰ ਮਿਲਦੀ ਹੈ ਕਿ ਕੀ ਫਲਾਨਿਆਂ ਤੂੰ ਕਿੱਕਰ ਭਲਵਾਨ। ਕਿੱਕਰ ਸਿੰਘ ਨਾਮ ਉਸ ਦਾ ਕਿੱਕਰ ਦੇ ਇੱਕ ਵੱਡੇ ਰੁੱਖ ਨੂੰ ਹੱਥਾਂ ਨਾਲ ਜੜ੍ਹ ਤੋਂ ਉਖੇੜਨ ਕਰਕੇ ਪਿਆ ਸੀ। ਸਾਢੇ ਸੱਤ ਫੁੱਟ ਕੱਦ, ਤਿੰਨ ਕੁਆਂਟਲ ਤੋਂ ਵੱਧ ਭਾਰ, ਕਾਲਾ ਸ਼ਾਹ ਰੰਗ, ਛਾਤੀ ਦਾ ਘੇਰਾ ਦੋ ਸੌ ਸੈਂਤੀ ਸੈਂਟੀਮੀਟਰ, ਡੌਲੇ ਸੱਠ ਸੈਂਟੀਮੀਟਰ ਅਤੇ ਉਸਦੇ ਮੋਟੇ ਚੌੜੇ ਖੁਰਦਰੇ ਹੱਥ ਜਿੱਥੇ ਵੀ ਵੱਜਦੇ ਸਨ ਉਹ ਥਾਂ ਅਗਲੇ ਦੀ ਸੁੰਨ ਕਰ ਦਿੰਦੇ ਸਨ। ਸੋ ਆਓ ਅੱਜ ਦੀ ਵੀਡੀਓ ਵਿੱਚ ਜਾਣਾਂਗੇ ਆਪਾਂ ਰੁਸਤਮੇ ਹਿੰਦ ਮਹਾਬਲੀ ਕਿੱਕਰ ਸਿੰਘ ਪਹਿਲਵਾਨ ਦੀ ਜ਼ਿੰਦਗੀ ਬਾਰੇ ਅਤੇ ਉਸਦੇ ਕੀਤੇ ਕਾਰਨਾਮਿਆਂ ਬਾਰੇ, ਜਿਨ੍ਹਾਂ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਕਿ ਪਹਿਲੇ ਜ਼ਮਾਨਿਆਂ ਵਿੱਚ ਪੰਜਾਬ ਦੇ ਵਿੱਚ ਇੰਨੇ ਤਕੜੇ ਵੀ ਬੰਦੇ ਪੈਦਾ ਹੁੰਦੇ ਸਨ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜਨਮ ਵੇਲੇ ਕਿੱਕਰ ਸਿੰਘ ਸਤਮਾਹਿਆਂ ਭਾਵ ਸੱਤ ਮਹੀਨਿਆਂ ਬਾਅਦ ਹੀ ਪੈਦਾ ਹੋ ਗਿਆ ਸੀ, ਜਿਸ ਕਰਕੇ ਉਸ ਦੇ ਬਚਣ ਦੇ ਆਸਾਰ ਵੀ ਕੋਈ ਜ਼ਿਆਦਾ ਨਹੀਂ ਸਨ। ਪਰ ਉਦੋਂ ਕੌਣ ਜਾਣਦਾ ਸੀ ਕਿ ਇਹ ਸਤਮਾਹਿਆਂ ਜੰਮਿਆ ਬਾਲਕ ਜੋ ਅੱਜ ਕਮਜ਼ੋਰਾ ਜਿਹਾ ਹੈ, ਕਿਸੇ ਸਮੇਂ ਇਹ ਦੁਨੀਆ ਦਾ ਸਭ ਤੋਂ ਤਾਕਤਵਰ ਇਨਸਾਨ ਬਣੇਗਾ। ਕਿੱਕਰ ਸਿੰਘ ਦਾ ਜਨਮ ਲਾਹੌਰ ਨੇੜੇ ਪੈਂਦੇ ਪਿੰਡ ਘਣੀਏਕੇ ਵਿੱਚ ਹੋਇਆ। ਵੈਸੇ ਕਿੱਕਰ ਸਿੰਘ ਦੇ ਵੱਡ ਵਡੇਰਿਆਂ ਦਾ ਸਬੰਧ ਤਰਨਤਾਰਨ ਜ਼ਿਲ੍ਹੇ ਵਿੱਚ ਪੈਂਦੇ ਪਿੰਡ ਦਦੇਹਰ ਸਾਹਿਬ ਨਾਲ ਵੀ ਰਿਹਾ ਹੈ। ਅਕਬਰ ਬਾਦਸ਼ਾਹ ਦੇ ਸਮੇਂ ਕਿੱਕਰ ਸਿੰਘ ਦੇ ਖਾਨਦਾਨ ਵਿੱਚੋਂ ਇੱਕ ਜੰਬੂ ਨਾਮ ਦਾ ਆਦਮੀ ਸੀ, ਜੋ ਪੂਰੇ ਖਾਨਦਾਨ ਦਾ ਮੋਢੀ ਸੀ। ਕਿੱਕਰ ਸਿੰਘ ਸੰਧੂ ਜੱਟ ਗੋਤ ਨਾਲ ਸੰਬੰਧ ਰੱਖਦਾ ਸੀ। ਜੱਬੂ ਦੇ ਤਿੰਨ ਪੁੱਤਰ ਸਨ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਸੀ ਘਣੀਆਂ, ਜਿਸ ਨੇ ਦਦੇਹਰ ਸਾਹਿਬ ਤੋਂ ਉੱਠ ਕੇ ਲਾਹੌਰ ਦੇ ਨੇੜੇ ਜਾ ਕੇ ਮੋਢੀ ਗੱਡੀ ਤੇ ਪਿੰਡ ਵਸਾਇਆ ਘਣੀਏ ਕੇ, ਜਿੱਥੇ ਮਹਾਬਲੀ ਪਹਿਲਵਾਨ ਕਿੱਕਰ ਸਿੰਘ ਨੇ ਜਨਮ ਲਿਆ। ਕਿੱਕਰ ਸਿੰਘ ਦੇ ਦਾਦੇ ਦਾ ਨਾਮ ਸੀ ਅਲੋਪ ਸਿੰਘ, ਜਿਸ ਦੇ ਤਿੰਨ ਪੁੱਤਰ ਸਨ। ਘਰ ਵਿੱਚ ਉਸ ਵਕਤ ਅੰਤਾਂ ਦੀ ਗਰੀਬੀ ਸੀ। ਕਿੱਕਰ ਸਿੰਘ ਦਾ ਜਨਮ ਜਵਾਲਾ ਸਿੰਘ ਦੇ ਘਰ ਉੱਨੀ ਵੀਹ ਅਕਤੂਬਰ ਦੀ ਰਾਤ ਸੰਨ ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿੱਚ ਹੋਇਆ। ਕਿੱਕਰ ਸਿੰਘ ਦੇ ਪਿਤਾ ਜਵਾਲਾ ਸਿੰਘ ਦੀ ਰੀਝ ਸੀ ਕਿ ਮੇਰਾ ਪੁੱਤ ਪਹਿਲਵਾਨ ਬਣੇ। ਉਹ ਵੀ ਭਲਵਾਨੀ ਅਤੇ ਪੱਥਰ ਚੁੱਕਦਾ ਹੁੰਦਾ ਸੀ, ਪਰ ਗਰੀਬੀ ਅਤੇ ਸਤਮਾਹੇ ਜਨਮੇ ਕਿੱਕਰ ਸਿੰਘ ਨੂੰ ਵੇਖ ਕੇ ਉਸਦੇ ਸੁਪਨੇ ਚੂਰ-ਚੂਰ ਹੋ ਗਏ। ਕਿੱਕਰ ਸਿੰਘ ਦਾ ਘਰ ਵਾਲਿਆਂ ਨੇ ਨਾਮ ਪ੍ਰੇਮ ਸਿੰਘ ਰੱਖਿਆ। ਮਾਤਾ ਸਾਹਿਬ ਕੌਰ ਅਰਦਾਸ ਕਰਦੀ ਰਹਿੰਦੀ ਕਿ ਮੇਰਾ ਪੁੱਤ ਸਿਹਤਯਾਬ ਹੋ ਜਾਵੇ। ਮਾਂ ਦੀਆਂ ਦੁਆਵਾਂ ਸਦਕਾ ਕੁਦਰਤ ਦਾ ਕਰਿਸ਼ਮਾ ਹੋਇਆ ਤੇ ਪ੍ਰੇਮ ਸਿੰਘ ਉਰਫ ਕਿੱਕਰ ਸਿੰਘ ਸਰੀਰਕ ਪੱਖੋਂ ਹੌਲੀ-ਹੌਲੀ ਤਕੜਾ ਹੋਣ ਲੱਗਾ। ਬਾਰਾਂ ਤੇਰਾਂ ਸਾਲ ਦੀ ਉਮਰ ਵਿੱਚ ਹੀ ਉਸ ਦਾ ਸਰੀਰ ਕਿਸੇ ਚੰਗੇ ਤਕੜੇ ਪਹਿਲਵਾਨ ਜਿੱਡਾ ਬਣ ਗਿਆ ਸੀ।
ਜੇ ਕੋਈ ਇੱਕ ਵਾਰ ਉਸ ਨੂੰ ਮਿਲਦਾ ਤਾਂ ਮਹੀਨੇ ਦੋ ਮਹੀਨੇ ਬਾਅਦ ਕਿੱਕਰ ਸਿੰਘ ਉਸ ਦੀ ਸਿਆਣ ਤੋਂ ਬਾਹਰ ਹੋ ਜਾਂਦਾ। ਜਵਾਨੀ ਵਿੱਚ ਪੈਰ ਰੱਖਦਿਆਂ ਹੀ ਉਸ ਦੀ ਧੁੰਮ ਆਲੇ ਦੁਆਲੇ ਦੇ ਪਿੰਡਾਂ ਵਿੱਚ ਪੈ ਗਈ। ਕਿੱਕਰ ਸਿੰਘ ਨੂੰ ਜ਼ੋਰ ਕਰਨ ਲਈ ਆਪਣੇ ਬਰਾਬਰ ਦੇ ਪਹਿਲਵਾਨ ਵੀ ਨਹੀਂ ਮਿਲਦੇ ਸਨ। ਇਲਾਕੇ ਦੇ ਸਾਰੇ ਪਹਿਲਵਾਨ ਉਸ ਨਾਲ ਜ਼ੋਰ ਕਰਨ ਤੋਂ ਕੰਨੀ ਕਤਰਾਉਂਦੇ ਸਨ। ਕਿੱਕਰ ਸਿੰਘ ਨੇ ਗੁਲਾਮੀ ਨਾਮ ਦੇ ਪਹਿਲਵਾਨ ਨੂੰ ਆਪਣਾ ਗੁਰੂ ਧਾਰਿਆ ਤੇ ਕੁਸ਼ਤੀ ਦੇ ਮੁੱਢਲੇ ਦਾਅ ਪੇਚ ਉਸਨੇ ਗੁਲਾਮੀ ਪਹਿਲਵਾਨ ਤੋਂ ਹੀ ਸਿੱਖੇ। ਛੋਟੀ ਉਮਰ ਵਿੱਚ ਹੀ ਉਸਦੇ ਪਿਤਾ ਜਵਾਲਾ ਸਿੰਘ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਉਸ ਦੀ ਪਰਵਰਿਸ਼ ਉਸਦੇ ਚਾਚੇ ਦੇਵਾ ਸਿੰਘ ਨੇ ਕੀਤੀ। ਗੁਲਾਮੀ ਪਹਿਲਵਾਨ ਤੋਂ ਬਾਅਦ ਉਸਨੇ ਵਸਾਵਾ ਸਿੰਘ ਪਹਿਲਵਾਨ ਨੂੰ ਆਪਣਾ ਗੁਰੂ ਬਣਾਇਆ। ਕਿੱਕਰ ਸਿੰਘ ਨੂੰ ਚੋਟੀ ਦਾ ਪਹਿਲਵਾਨ ਬਣਾਉਣ ਵਿੱਚ ਵਸਾਵਾ ਸਿੰਘ ਦਾ ਬਹੁਤ ਵੱਡਾ ਯੋਗਦਾਨ ਹੈ। ਜੇਕਰ ਕਿੱਕਰ ਪਹਿਲਵਾਨ ਦੀ ਖੁਰਾਕ ਬਾਰੇ ਦੱਸੀਏ ਤਾਂ ਤੁਸੀਂ ਹੈਰਾਨ ਰਹਿ ਜਾਓਗੇ ਕਿ ਉਹ ਇੱਕ ਦਿਨ ਦੀ ਖੁਰਾਕ ਵਿੱਚ ਹਰ ਰੋਜ਼ ਇੱਕ ਸੇਰ ਬਦਾਮਾਂ ਦੀਆਂ ਗਿਰੀਆਂ ਦੀ ਸਰਦਾਈ, ਪੰਜ ਸੇਰ ਮੀਟ ਦੀ ਜਖਣੀ, ਇੱਕ ਸੇਰ ਭੁੰਨਿਆ ਹੋਇਆ ਮਾਸ, ਮੁਰੱਬਾ ਅਤੇ ਫਲ ਖਾਂਦਾ ਸੀ। ਦੁੱਧ ਅਤੇ ਦਹੀਂ ਦਾ ਤਾਂ ਕੋਈ ਗਿਣਤੀ ਮਿਣਤੀ ਨਹੀਂ, ਜਿੰਨਾ ਹਜਮ ਹੋ ਸਕੇ ਉਹ ਪੀ ਜਾਂਦਾ। ਕਿੱਕਰ ਪਹਿਲਵਾਨ ਨੇ ਮਾਲਸ਼ ਕਰਨ ਲਈ ਰੋਜ਼ਾਨਾ ਪੱਕੇ ਤੌਰ ਤੇ ਤਿੰਨ ਮਾਲਸ਼ੀਏ ਰੱਖੇ ਹੋਏ ਸਨ। ਇੰਨੀ ਖੁਰਾਕ ਨੂੰ ਹਜਮ ਕਰਨ ਵਾਸਤੇ ਉਹ ਰੋਜ਼ਾਨਾ ਦਸ ਮੀਲ ਦੀ ਦੌੜ ਲਾਉਂਦਾ, ਹਜ਼ਾਰਾਂ ਡੰਡ ਬੈਠਕਾਂ ਕੱਢਦਾ, ਚੱਕੀ ਦੇ ਖਰਾਸ ਨਾਲ ਜੁੜ ਕੇ ਦਾਣੇ ਪੀਂਹਦਾ, ਹੱਥੀਂ ਖੂਹ ਗੇੜ ਕੇ ਸਾਰੇ ਪਿੰਡ ਦੇ ਡੰਗਰਾਂ ਨੂੰ ਪਾਣੀ ਪਿਆਉਂਦਾ। ਇੰਨਾ ਕਰਨ ਤੋਂ ਬਾਅਦ ਵੀ ਉਹ ਜ਼ੋਰ ਕਰਨ ਲਈ ਭਾਰਾ ਚੱਕੀ ਦਾ ਪੁੜ ਗਲ ਵਿੱਚ ਪਾ ਕੇ ਵਰਜਿਸ਼ ਕਰਦਾ ਹੁੰਦਾ ਸੀ। ਇਸ ਤਰ੍ਹਾਂ ਕਰਨ ਕਰਕੇ ਉਸ ਦੀ ਧੌਣ ਤੇ ਕੰਨ ਪੈ ਗਏ, ਉਹਦੇ ਹੱਥ ਮੋਟੇ ਅਤੇ ਖੁਰਦਰੇ ਹੋ ਗਏ, ਜੋ ਵੇਖਣ ਵਾਲੇ ਨੂੰ ਬੜੇ ਅਜੀਬ ਲੱਗਦੇ ਸਨ। ਕਿੱਕਰ ਸਿੰਘ ਦੀ ਕਹੀ ਦਾ ਭਾਰ ਵੀ ਪੰਦਰਾਂ ਕਿਲੋ ਦੇ ਆਸ-ਪਾਸ ਸੀ। ਇੰਨਾ ਜ਼ੋਰ ਕਰਨ ਦੇ ਬਾਵਜੂਦ ਵੀ ਜਦੋਂ ਉਸ ਦਾ ਦਿਲ ਨਾ ਭਰਦਾ ਤਾਂ ਉਹ ਆਪਣੇ ਬਰਾਬਰ ਦੇ ਪਹਿਲਵਾਨ ਨਾ ਮਿਲਣ ਕਰਕੇ ਕਈ ਵਾਰ ਦੁਪਹਿਰੇ ਜਾ ਕੇ ਰੁੱਖਾਂ ਨੂੰ ਜੱਫੇ ਮਾਰਨ ਲੱਗ ਪੈਂਦਾ ਸੀ। ਪੂਰੀ ਮਸਤੀ ਵਿੱਚ ਆਇਆ ਕਿੱਕਰ ਸਿੰਘ ਦਰੱਖਤਾਂ ਨੂੰ ਧੱਕੇ ਮਾਰੀ ਜਾਂਦਾ ਰਹਿੰਦਾ। ਕਹਿੰਦੇ ਹਨ ਕਿ ਇੱਦਾਂ ਕਰਦੇ ਕਰਦੇ ਇੱਕ ਵਾਰ ਉਸਨੇ ਇੱਕ ਪੂਰੀ ਵੱਡੀ ਕਿੱਕਰ ਮੁੱਢ ਤੋਂ ਹੀ ਪੱਟ ਸੁੱਟੀ ਸੀ। ਉਸ ਦਿਨ ਤੋਂ ਹੀ ਲੋਕਾਂ ਨੇ ਉਸ ਦਾ ਨਾਮ ਪ੍ਰੇਮ ਸਿੰਘ ਤੋਂ ਕਿੱਕਰ ਸਿੰਘ ਰੱਖ ਦਿੱਤਾ। ਇਹ ਨਾਮ ਉਸ ਦਾ ਇੰਨਾ ਮਸ਼ਹੂਰ ਹੋਇਆ ਕਿ ਹੌਲੀ-ਹੌਲੀ ਲੋਕ ਉਸ ਦੇ ਅਸਲੀ ਨਾਮ ਪ੍ਰੇਮ ਸਿੰਘ ਨੂੰ ਤਾਂ ਭੁੱਲ ਹੀ ਗਏ। ਪਿੰਡਾਂ ਦੇ ਦੰਗਲਾਂ ਵਿੱਚੋਂ ਜਿੱਤਾਂ ਪ੍ਰਾਪਤ ਕਰਕੇ ਉਸ ਦੀ ਤਾਕਤ ਪੂਰੇ ਭਾਰਤ ਵਿੱਚ ਫੈਲ ਚੁੱਕੀ ਸੀ। ਉਹਨਾਂ ਸਮਿਆਂ ਵਿੱਚ ਭਾਰਤ ਵੱਖੋ-ਵੱਖ ਰਿਆਸਤਾਂ ਵਿੱਚ ਵੰਡਿਆ ਹੋਇਆ ਸੀ। ਹਰ ਰਿਆਸਤ ਦਾ ਰਾਜਾ ਆਪਣੀ ਤਾਕਤ ਦਿਖਾਉਣ ਲਈ ਤਗੜੇ ਤੋਂ ਤਗੜਾ ਪਹਿਲਵਾਨ ਆਪਣੇ ਨਾਲ ਰੱਖਦਾ। ਹਿੰਦੁਸਤਾਨ ਦੀਆਂ ਉਸ ਵਕਤ ਦੀਆਂ ਜੋ ਚੋਟੀ ਦੀਆਂ ਰਿਆਸਤਾਂ ਸਨ, ਜਿਨ੍ਹਾਂ ਕੋਲ ਸਭ ਤੋਂ ਤਕੜੇ ਪਹਿਲਵਾਨ ਸਨ, ਉਹਨਾਂ ਵਿੱਚ ਇੰਦੌਰ, ਬੜੌਦਾ, ਜੋਧਪੁਰ, ਗਵਾਲੀਅਰ, ਮਗਧ, ਜੰਮੂ, ਫਰੀਦਕੋਟ, ਜੈਪੁਰ, ਬੀਕਾਨੇਰ, ਲਾਹੌਰ ਅਤੇ ਦਿੱਲੀ ਦਰਬਾਰ ਵਿੱਚ ਚੋਟੀ ਦੇ ਪਹਿਲਵਾਨ ਘੁਲਦੇ ਸਨ। ਕਿੱਕਰ ਸਿੰਘ ਹਰ ਰਿਆਸਤ ਵਿੱਚ ਜਾ ਕੇ ਲੜਦਾ ਰਿਹਾ ਤੇ ਜਿੱਤਾਂ ਪ੍ਰਾਪਤ ਕਰਦਾ। ਉਸ ਵਕਤ ਬਾਨਾ ਪਹਿਲਵਾਨ, ਰਾਜਾ ਪਹਿਲਵਾਨ, ਨਵਾਜ਼ ਪਹਿਲਵਾਨ, ਗੁਲਾਮ ਅਤੇ ਕੱਲੂ ਪਹਿਲਵਾਨ ਮੁੱਖ ਸਨ।
ਕਿਹਾ ਜਾਂਦਾ ਹੈ ਕਿ ਅੰਮ੍ਰਿਤਸਰ ਦੇ ਦੋ ਭਰਾ ਗੁਲਾਮ ਅਤੇ ਕੱਲੂ ਪਹਿਲਵਾਨ ਵੀ ਬੜੇ ਮਸ਼ਹੂਰ ਸਨ। ਗੁਲਾਮ ਪਹਿਲਵਾਨ ਪੰਡਤ ਮੋਤੀ ਲਾਲ ਨਹਿਰੂ ਦੇ ਨਾਲ ਪੈਰਿਸ ਜਾ ਕੇ ਦੁਨੀਆ ਭਰ ਦੇ ਪਹਿਲਵਾਨਾਂ ਨੂੰ ਚਿੱਤ ਕਰਕੇ ਆਇਆ ਸੀ। ਗੁਲਾਮ ਪਹਿਲਵਾਨ ਦਾ ਮੂੰਹ ਮਿੱਟੀ ਵਿੱਚ ਗੱਡ ਕੇ ਉਸ ਦੀ ਧੌਣ ਤੇ ਐਸਾ ਗੋਡਾ ਰੱਖਿਆ ਕਿ ਉਸ ਦੀਆਂ ਚੀਕਾਂ ਨਿਕਲ ਗਈਆਂ। ਇਸ ਹਾਰ ਤੋਂ ਬਾਅਦ ਗੁਲਾਮ ਨੂੰ ਬੜੀ ਬੇਇੱਜ਼ਤੀ ਮਹਿਸੂਸ ਹੋਈ ਤੇ ਉਹ ਬਦਲਾ ਲੈਣ ਦੀ ਫਿਰਾਕ ਦੇ ਵਿੱਚ ਸੀ। ਦੋਹਾਂ ਦੀ ਦੂਜੀ ਕੁਸ਼ਤੀ ਜੰਮੂ ਦੇ ਵਿੱਚ ਹੋਈ, ਪਰ ਇਹ ਮੈਚ ਬਰਾਬਰੀ ਤੇ ਰਿਹਾ। ਤੀਜੀ ਕੁਸ਼ਤੀ ਇੱਕ ਸਾਲ ਬਾਅਦ ਲਾਹੌਰ ਵਿੱਚ ਹੋਈ, ਜਿਸ ਨੂੰ ਦੇਖਣ ਲਈ ਦੇਸ਼ ਦੇ ਕੋਨੇ-ਕੋਨੇ ਤੋਂ ਲੋਕ ਆਏ ਸਨ। ਇਹ ਕੁਸ਼ਤੀ ਤਿੰਨ ਘੰਟੇ ਚੱਲੀ, ਹਾਰ ਜਿੱਤ ਨਾ ਹੋ ਸਕੀ, ਪਰ ਇਸ ਕੁਸ਼ਤੀ ਵਿੱਚ ਗੁਲਾਮ ਪਹਿਲਵਾਨ ਦਾ ਬਹੁਤ ਜ਼ਿਆਦਾ ਜ਼ੋਰ ਲੱਗ ਗਿਆ। ਰਾਤ ਨੂੰ ਗੁਲਾਮ ਪਹਿਲਵਾਨ ਨੇ ਆਪਣਾ ਇੱਕ ਬੰਦਾ ਕਿੱਕਰ ਸਿੰਘ ਕੋਲ ਭੇਜਿਆ ਕਿ ਜਾ ਕੇ ਦੇਖ ਕੇ ਆ ਕਿ ਉਹਦਾ ਵੀ ਜ਼ਿਆਦਾ ਜ਼ੋਰ ਲੱਗਣ ਕਾਰਨ ਮੇਰੇ ਵਾਂਗੂ ਬੁਰਾ ਹਾਲ ਹੈ। ਜਦੋਂ ਉਹ ਬੰਦਾ ਕਿੱਕਰ ਸਿੰਘ ਨੂੰ ਦੇਖਣ ਆਇਆ ਤਾਂ ਅੱਗੋਂ ਕਿੱਕਰ ਸਿੰਘ ਆਪਣੇ ਟਿਕਾਣੇ ਤੇ ਬੈਠਾ ਰਾਤ ਨੂੰ ਡੰਡ ਬੈਠਕਾਂ ਕੱਢ ਰਿਹਾ ਸੀ। ਇਹ ਗੱਲ ਜਦੋਂ ਗੁਲਾਮ ਭਲਵਾਨ ਨੂੰ ਦੱਸੀ ਗਈ ਤਾਂ ਗੁਲਾਮ ਭਲਵਾਨ ਹੈਰਾਨ ਰਹਿ ਗਿਆ ਕਿ ਇੰਨਾ ਜ਼ੋਰ ਲੱਗਣ ਤੇ ਵੀ ਉਹ ਡੰਡ ਬੈਠਕਾਂ ਕੱਢ ਰਿਹਾ। ਗੁਲਾਮ ਭਲਵਾਨ ਰਾਤੋਂ ਰਾਤ ਹੀ ਉੱਥੋਂ ਚੋਰੀ ਭੱਜ ਕੇ ਜੋਧਪੁਰ ਚਲਿਆ ਗਿਆ, ਪਰ ਕਿੱਕਰ ਕਿੱਥੇ ਉਸ ਦਾ ਖਹਿੜਾ ਛੱਡਣ ਵਾਲਾ ਸੀ। ਉਹ ਉਸ ਦੇ ਮਗਰ ਮਗਰ ਹੀ ਜੋਧਪੁਰ ਪਹੁੰਚ ਗਿਆ, ਪਰ ਗੁਲਾਮ ਪਹਿਲਵਾਨ ਜੋਧਪੁਰ ਤੋਂ ਵੀ ਭੱਜ ਗਿਆ। ਇਸ ਤੋਂ ਬਾਅਦ ਫਿਰ ਆਖਰੀ ਟੱਕਰ ਉਹਨਾਂ ਦੀ ਇੰਦੌਰ ਵਿੱਚ ਹੋਈ, ਜਿੱਥੇ ਜਿੱਥੇ ਕੁਸ਼ਤੀ ਸ਼ੁਰੂ ਹੁੰਦਿਆਂ ਹੀ ਕਿੱਕਰ ਸਿੰਘ ਨੇ ਧੌਲਾਂ ਮਾਰ-ਮਾਰ ਕੇ ਗੁਲਾਮ ਪਹਿਲਵਾਨ ਨੂੰ ਬੇਹੋਸ਼ ਕਰ ਦਿੱਤਾ। ਲੋਕ ਵੇਖ ਕੇ ਹੈਰਾਨ ਰਹਿ ਗਏ ਸਨ ਕਿ ਉਸ ਦਿਨ ਤਾਂ ਗੁਲਾਮ ਤਿੰਨ ਘੰਟੇ ਘੁਲਦਾ ਰਿਹਾ, ਪਰ ਅੱਜ ਆਉਂਦਿਆਂ ਹੀ ਢੇਰੀ ਹੋ ਗਿਆ। ਗੁਲਾਮ ਦੇ ਛੋਟੇ ਭਰਾ ਕੱਲੂ ਪਹਿਲਵਾਨ ਦੇ ਨਾਲ ਕਿੱਕਰ ਸਿੰਘ ਦੀਆਂ ਸੱਤ ਕੁਸ਼ਤੀਆਂ ਹੋਈਆਂ, ਪਰ ਸਾਰੀਆਂ ਹੀ ਕਿੱਕਰ ਪਹਿਲਵਾਨ ਜਿੱਤਦਾ ਰਿਹਾ। ਕਿੱਕਰ ਸਿੰਘ ਨੇ ਆਪਣੀ ਆਖਰੀ ਕੁਸ਼ਤੀ ਤੇਰਾਂ ਦਸੰਬਰ ਉੱਨੀ ਸੌ ਗਿਆਰਾਂ ਨੂੰ ਦਿੱਲੀ ਦਰਬਾਰ ਵਿੱਚ ਕੱਲੂ ਪਹਿਲਵਾਨ ਦੇ ਨਾਲ ਲੜੀ। ਇਸ ਕੁਸ਼ਤੀ ਵਿੱਚ ਉਸਨੇ ਕੱਲੂ ਪਹਿਲਵਾਨ ਦਾ ਇੱਕ ਮੋਢਾ ਹੀ ਤੋੜ ਦਿੱਤਾ ਸੀ। ਕਿੱਕਰ ਸਿੰਘ ਦੇ ਦੋ ਵਿਆਹ ਹੋਏ ਸਨ। ਪਹਿਲਾ ਘੁਰਕਵਿੰਡ ਜ਼ਿਲ੍ਹਾ ਤਰਨਤਾਰਨ ਵਿੱਚ ਰੂਪ ਕੌਰ ਨਾਲ ਅਤੇ ਦੂਜਾ ਵਿਆਹ ਲਾਹੌਰ ਜ਼ਿਲ੍ਹੇ ਦੇ ਮਰੜ ਪਿੰਡ ਦੀ ਅਤਰ ਕੌਰ ਨਾਲ ਹੋਇਆ। ਉਸ ਦੇ ਦੋ ਪੁੱਤਰ ਅਰਜਨ ਸਿੰਘ ਅਤੇ ਸੂਰਤ ਸਿੰਘ ਵੀ ਪਹਿਲਵਾਨੀ ਕਰਦੇ ਰਹੇ, ਪਰ ਉਹ ਆਪਣੇ ਪਿਤਾ ਜਿੰਨਾ ਮਸ਼ਹੂਰ ਨਾ ਹੋ ਸਕੇ। ਕਿੱਕਰ ਸਿੰਘ ਬੜੇ ਹੀ ਅੜਬ ਸੁਭਾਅ ਵਾਲਾ ਸੀ, ਜੋ ਕਿਸੇ ਦੇ ਮੂੰਹ ਤੇ ਗੱਲ ਕਰਨ ਤੋਂ ਝੱਕਦਾ ਨਹੀਂ ਸੀ। ਕਿੱਕਰ ਸਿੰਘ ਨੇ ਸਾਰੀ ਜ਼ਿੰਦਗੀ ਕਿਸੇ ਤੋਂ ਦਾਨ ਨਹੀਂ ਲਿਆ ਤੇ ਨਾ ਹੀ ਕਿਸੇ ਕੋਲ ਆਪਣਾ ਹੱਕ ਛੱਡਿਆ। ਉਹ ਆਪਣੇ ਧਰਮ ਵਿੱਚ ਵੀ ਬੜਾ ਪੱਕਾ ਸੀ। ਇੱਕ ਵਾਰ ਕਿਸੇ ਮੁਸਲਮਾਨ ਰਿਆਸਤ ਦੇ ਰਾਜੇ ਨੇ ਆਪਣੀ ਲੜਕੀ ਉਸ ਨਾਲ ਵਿਆਹੁਣੀ ਚਾਹੀ, ਪਰ ਕਿੱਕਰ ਸਿੰਘ ਨੇ ਇਹ ਕਹਿੰਦੇ ਹੋਏ ਨਾ ਕਰ ਦਿੱਤੀ ਕਿ ਮੈਂ ਸਿੱਖਾਂ ਦਾ ਇੱਕੋ ਇੱਕ ਪਹਿਲਵਾਨ ਹਾਂ, ਜਿਸ ਤੇ ਪੂਰੀ ਸਿੱਖ ਕੌਮ ਮਾਣ ਕਰਦੀ ਹੈ, ਤੇ ਮੈਂ ਆਪਣੀ ਕੌਮ ਦੇ ਨਾਲ ਧੋਖਾ ਨਹੀਂ ਕਰ ਸਕਦਾ, ਧਰਮ ਬਦਲ ਕੇ ਉਹਨਾਂ ਦਾ ਦਿਲ ਨਹੀਂ ਤੋੜਨਾ ਚਾਹੁੰਦਾ। ਦੁਨੀਆ ਦੇ ਇਸ ਮਹਾਨ ਮਹਾਬਲੀ ਪਹਿਲਵਾਨ ਨੇ ਅਠਾਰਾਂ ਜਨਵਰੀ ਉੱਨੀ ਸੌ ਚੌਦਾਂ ਨੂੰ ਆਪਣੇ ਆਖਰੀ ਸਾਹ ਲਏ ਸਨ। ਉਹਦੇ ਚਲੇ ਜਾਣ ਤੋਂ ਬਾਅਦ ਅੱਜ ਤੱਕ ਵੀ ਉਹਦੇ ਬਰਾਬਰ ਦਾ ਪਹਿਲਵਾਨ ਹਿੰਦੁਸਤਾਨ ਦੀ ਧਰਤੀ ਤੇ ਨਹੀਂ ਜੰਮਿਆ। ਜਿੰਨਾ ਚਿਰ ਕੁਸ਼ਤੀ ਚੱਲਦੀ ਰਹੇਗੀ, ਰਹਿੰਦੀ ਦੁਨੀਆ ਤੱਕ ਲੋਕ ਕਿੱਕਰ ਸਿੰਘ ਨੂੰ ਯਾਦ ਕਰਦੇ ਰਹਿਣਗੇ।
ਸੋ ਦੋਸਤੋ, ਇਹ ਸੀ ਪੂਰੀ ਕਹਾਣੀ ਮਹਾਬਲੀ ਕਿੱਕਰ ਸਿੰਘ ਪਹਿਲਵਾਨ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।